ਰਾਣੀਪੁਰ ਪਿੰਡ ਵਿੱਚ ਰਾਮ ਸਿੰਘ ਦੀ ਭੂਆ ਦਿਆਲੀ ਰਹਿੰਦੀ ਸੀ। ਜੈਲਦਾਰ ਦਾ ਕਤਲ ਕਰਨ ਤੋਂ ਬਾਅਦ ਪਹਿਲਾਂ ਤਾਂ ਇਹ ਚਾਰੇ ਜਣੇ ਆਦਮਪੁਰ ਚਲੇ ਗਏ। ਉੱਥੇ ਘੋੜੀਆਂ ਬੰਨ੍ਹ ਦਿੱਤੀਆਂ ਤੇ ਦੋ ਆਪਣੇ ਸਾਥੀਆਂ ਨੂੰ ਛੱਡ ਕੇ ਫੇਰ ਇਹ ਵਾਪਸ ਰਾਣੀਪੁਰ ਵਿੱਚ ਭੂਆ ਦਿਆਲੀ ਦੇ ਘਰੇ ਆ ਕੇ ਬੈਠ ਗਏ। ਪਿੰਡ ਵਿੱਚ ਪੁਲਿਸ ਆਈ, ਸਾਰੇ ਪਿੰਡ ਦੀ ਨਾਕਾਬੰਦੀ ਕੀਤੀ ਗਈ। ਥਾਣੇਦਾਰ ਰਣਬੀਰ ਸਿੰਘ ਨੇ ਥੋੜ੍ਹੀ ਥੋੜ੍ਹੀ ਦੂਰ ਤੇ ਸਿਪਾਹੀ ਖੜ੍ਹੇ ਕਰ ਦਿੱਤੇ। ਕਪਤਾਨ ਸਾਹਿਬ ਦੇ ਨਾਲ ਇੱਕ ਮੰਗਲ ਸਹਾਏ ਮੁਖ਼ਬਰ ਵੀ ਤਫ਼ਤੀਸ਼ ਕਰਨ ਆਇਆ ਸੀ। ਉੱਧਰ ਕਤਲ ਦੀ ਤਫ਼ਤੀਸ਼ ਹੋ ਰਹੀ ਸੀ ਤੇ ਇੱਧਰ ਇੱਕ ਸੋਮਨਾਥ ਨਾਮ ਦਾ ਸਿਪਾਹੀ ਭੂਆ ਦਿਆਲੀ ਦੇ ਘਰੇ ਪਾਣੀ ਪੀਣ ਵਾਸਤੇ ਆ ਗਿਆ। ਆਓ ਸੁਣੋ ਅੱਗੇ ਕੀ ਹੋਇਆ। ਫਰੀਦਾ ਦਰਿਆ ਵੇ ਕੰਨੇ ਬਗਲਾ ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਝ ਨੂੰ ਅਚਿੰਤੇ ਬਾਝ ਪਏ। ਬਾਝ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਚਿੱਤ ਨਾ ਚੇਤੇ ਸਨ, ਸੋ ਗਾਲ੍ਹੀਂ ਰੱਬ ਕੀਆਂ। ਪਾਣੀ ਪੀ ਕੇ ਪਿੱਛੇ ਜਦੋਂ ਸਿਪਾਹੀ ਮੁੜਿਆ ਸੀ, ਉੱਤੋਂ ਧਰਮ ਸਿੰਘ ਨੇ ਦੱਬ ਲਿਆ ਸੀ ਆ ਕੇ। ਉੱਤੋਂ ਧਰਮ ਸਿੰਘ ਨੇ ਦੱਬ ਲਿਆ ਸੀ ਆ ਕੇ। ਹੋ ਪਾਣੀ ਪੀ ਕੇ ਪਿੱਛੇ ਜਦੋਂ ਸਿਪਾਹੀ ਮੁੜਿਆ ਸੀ, ਉੱਤੋਂ ਧਰਮ ਸਿੰਘ ਨੇ ਦੱਬ ਲਿਆ ਸੀ ਆ ਕੇ। ਉੱਤੋਂ ਧਰਮ ਸਿੰਘ ਨੇ ਦੱਬ ਲਿਆ ਸੀ ਆ ਕੇ। ਫੜ ਕੇ ਬੋਦਿਆਂ ਉੱਤੋਂ ਗੋਡਿਆਂ ਥੱਲੇ ਲੈ ਲਿਆ ਸੀ, ਉੱਤੋਂ ਵਟਾ ਚੜ੍ਹਾਇਆ ਗਲ ਵਿੱਚ ਫਾਹਾ ਪਾ ਕੇ। ਉੱਤੋਂ ਵਟਾ ਚੜ੍ਹਾਇਆ ਗਲ ਵਿੱਚ ਸਾਫਾ ਪਾ ਕੇ। ਹੋ ਨੱਕ ਮੂੰਹ ਬੰਦ ਕਰ ਲਿਆ ਕੱਪੜਾ ਦੇ ਕੇ ਬੱਬਰਾਂ ਨੇ, ਘੁੱਟ ਕੇ ਗਲਾ ਪਲਾਂ ਵਿੱਚ ਛੱਡਿਆ ਪਾਰ ਬੁਲਾ ਕੇ। ਘੁੱਟ ਕੇ ਗਲਾ ਪਲਾਂ ਵਿੱਚ ਛੱਡਿਆ ਪਾਰ ਬੁਲਾ ਕੇ।
ਕਰ ਗਿਆ ਸੋਮਨਾਥ ਸੀ ਪਲ ਵਿੱਚ ਕੂਚ ਜਹਾਨ ਚੋਂ, ਦੇ ਤੀ ਰਾਮ ਸਿੰਘ ਨੂੰ ਵਰਦੀ ਉਸ ਦੀ ਲਾਹ ਕੇ। ਦੇ ਤੀ ਰਾਮ ਸਿੰਘ ਨੂੰ ਵਰਦੀ ਉਸ ਦੀ ਲਾਹ ਕੇ। ਹੋ ਢੱਠੇ ਖੋਲਿਆਂ ਦੇ ਵਿੱਚ ਲਾਸ਼ ਉਸ ਦੀ ਸੁੱਟ ਦਿੱਤੀ, ਆਸਾ ਪਾਸਾ ਇੱਧਰ ਉੱਧਰ ਜ਼ਰਾ ਤਕਾ ਕੇ। ਆਸਾ ਪਾਸਾ ਇੱਧਰ ਉੱਧਰ ਜ਼ਰਾ ਤਕਾ ਕੇ। ਬਣ ਗਿਆ ਰਾਮ ਸਿੰਘ ਵੀ ਨੌਕਰ ਸੀ ਸਰਕਾਰ ਦਾ, 11 ਗੋਲੀ ਦੀ ਸਰਕਾਰੀ ਰਫਲ ਉਠਾ ਕੇ। 11 ਗੋਲੀ ਦੀ ਸਰਕਾਰੀ ਰਫਲ ਉਠਾ ਕੇ। ਦਿਲ ਵਿੱਚ ਯਾਦ ਗੁਰਾਂ ਨੂੰ ਕਰਕੇ ਘਰ ਚੋਂ ਤੁਰਿਆ ਸੀ, ਖੜ੍ਹ ਗਿਆ ਝੱਟ ਪੁਲਿਸ ਦੀ ਲਾਰੀ ਕੋਲੇ ਆ ਕੇ। ਖੜ੍ਹ ਗਿਆ ਝੱਟ ਪੁਲਿਸ ਦੀ ਲਾਰੀ ਕੋਲੇ ਆ ਕੇ। ਆਇਆ ਟੋਡੀ ਮੰਗਲ ਜਦੋਂ ਚੜ੍ਹਨ ਲਈ ਲਾਰੀ ਤੇ, ਘੋੜਾ ਦੱਬ ਦਿੱਤਾ ਸੀ ਉਸ ਦੀ ਸਿਸਤ ਟਿਕਾ ਕੇ। ਘੋੜਾ ਦੱਬ ਦਿੱਤਾ ਸੀ ਉਸ ਦੀ ਸਿਸਤ ਟਿਕਾ ਕੇ। ਇੱਕੋ ਗੋਲੀ ਖਾ ਕੇ ਮੰਗਲ ਚਾਲੇ ਪਾ ਗਿਆ, ਨੱਸਿਆ ਝੱਟ ਰਾਮ ਸਿੰਘ ਉੱਥੋਂ ਸ਼ੋਰ ਮਚਾ ਕੇ। ਨੱਸਿਆ ਝੱਟ ਰਾਮ ਸਿੰਘ ਉੱਥੋਂ ਸ਼ੋਰ ਮਚਾ ਕੇ। ਹੋ ਆਉ ਗਿਆ, ਆਉ ਗਿਆ, ਫੜ ਲਓ, ਫੜ ਲਓ ਕਰਕੇ ਦੌੜ ਗਿਆ। ਤਾਂ ਜਾ ਕੇ ਧਰਮ ਸਿੰਘ ਨੂੰ ਖੜ੍ਹਿਆ ਨਾਲ ਰਲਾ ਕੇ। ਜਾ ਕੇ ਧਰਮ ਸਿੰਘ ਨੂੰ ਖੜ੍ਹਿਆ ਨਾਲ ਰਲਾ ਕੇ। ਹੋ ਕੇ ਖੋਲਿਆਂ ਵਿੱਚ ਦੀ ਖੇਤ ਚਰੀ ਦਾ ਚੀਰ ਗਏ, ਤੁਰ ਗਏ ਅਮਰ ਸੂਰਮੇ ਸਭ ਦੀ ਅਲਖ ਮੁਕਾ ਕੇ। ਤੁਰ ਗਏ ਅਮਰ ਸੂਰਮੇ ਸਭ ਦੀ ਅਲਖ ਮੁਕਾ ਕੇ। ਲਿਖਦਾ ਗੀਤ ਪਤੰਗਾ ਉਹਨਾਂ ਯੋਧੇ ਵੀਰਾਂ ਦੇ, ਦੱਸਦੇ ਕੌਣੀ ਤੇ ਗੁਰਮੀਤ ਸਭਾ ਵਿੱਚ ਗਾ ਕੇ। ਦੱਸਦੇ ਕੌਣੀ ਤੇ ਗੁਰਮੀਤ ਸਭਾ ਵਿੱਚ ਗਾ ਕੇ। ਦੱਸਦੇ ਕੌਣੀ ਤੇ ਗੁਰਮੀਤ ਸਭਾ ਵਿੱਚ ਗਾ ਕੇ।